ਆ ਬਾਈ ਖੰਜ ਖੰਜੂਰਾ ਕਹੀਏ ਕਿ ਕੀ ਕਹੀਏ, ਦਰਸ਼ਕਾਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਚੀਜ਼ ਕੀ ਆ। ਇਹਦੀ ਗੱਲ ਕਰਨ ਤੋਂ ਪਹਿਲਾਂ ਮੈਂ ਇੱਕ ਗੱਲ ਦੱਸਦਾਗਾ। ਇੱਕ ਬੰਦੇ ਟੱਕਰੇ ਪਤੰਦਰ ਮੈਨੂੰ, ਬੰਦੇ ਦੇ ਮੋਢੇ ਦੁਖਦੇ ਹੁੰਦੇ ਨੇ, ਉਹ ਪੈਰਾਂ ਨੂੰ ਫੜ ਲੈਂਦੇ ਨੇ। ਬੰਦੇ ਦੇ ਮੌਰ ਦੁਖਦੇ ਨੇ, ਉਹ ਪੈਰਾਂ ਨੂੰ ਫੜ ਲੈਂਦੇ ਨੇ। ਬੰਦੇ ਦੇ ਗੋਡੇ ਖੜ੍ਹ ਗਏ, ਉਹ ਪੈਰਾਂ ਨੂੰ ਫੜ ਲੈਂਦੇ ਨੇ। ਬੰਦੇ ਦੀ ਰੀੜ੍ਹ ਦੀ ਹੱਡੀ 'ਚ ਢੂਹੀ 'ਚ ਨੁਕਸ ਆ ਤਾਂ ਪੈਰਾਂ ਨੂੰ ਫੜ ਲੈਂਦੇ ਨੇ। ਸਾਈਟਿਕਾ ਗਾ ਤਾਂ ਪੈਰਾਂ ਨੂੰ ਫੜ ਲੈਂਦੇ ਨੇ। ਮੈਂ ਹੈਰਾਨ ਪਤੰਦਰ ਪੈਰਾਂ 'ਚੋਂ ਪਤਾ ਨਹੀਂ ਕੀ ਭਾਲਦੇ ਨੇ। ਜੇ ਇਹਨਾਂ ਨੂੰ ਮੈਂ ਪੁੱਛਿਆ, ਕਹਿੰਦੇ ਅਸੀਂ ਤਾਂ ਜਿਹੜੇ ਤੂੰ ਦੁੱਖ ਜੇ ਗਿਣਾਈ ਜਾਂਦਾ ਤਾਂ ਕੁਛ ਵੀ ਨਹੀਂ, ਇਦੋਂ ਵੀ ਬਹੁਤ ਜ਼ਿਆਦੇ ਨੇ ਜਿਨ੍ਹਾਂ ਦਾ ਅਸੀਂ ਪੈਰਾਂ 'ਚ ਹੀ ਨੁਕਸ ਕੱਢ ਦਿੰਦੇ ਹਾਂ। ਗੱਲਾਂ ਤਾਂ ਐਂ ਕਰਦੇ ਨੇ ਜਿਵੇਂ ਬਾਬੇ ਹੁੰਦੇ ਨੇ, ਕਹਾਉਂਦੇ ਆਪਦੇ ਆਪ ਨੂੰ ਡਾਕਟਰ ਨੇ। ਪੁੱਛ ਲੈਂਦੇ ਆ ਭਾਈ ਗੱਲ ਕੀ ਆ। ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਆ ਜੀ?
ਹਾਂਜੀ ਹਾਂਜੀ।
ਸੱਚੀ ਹੋ?
ਜੀ ਜੀ।
ਪੈਰਾਂ ਨੂੰ ਹੱਥ ਲਾ ਲਾ ਕੇ ਕਿਵੇਂ ਠੀਕ ਹੋਈ ਜਾਂਦੇ ਹੋ?
ਪੈਰਾਂ ਨੂੰ ਹੱਥ ਲਾ ਲਾ ਕੇ ਠੀਕ ਤਾਂ ਹੁੰਨੇ ਆ ਜੀ, ਪੁੰਨ ਤੇ ਫਲੀਆ।
ਹੂੰ। ਅੱਛਾ, ਹੁਣ ਤੁਸੀਂ ਆਹ ਰੀੜ੍ਹ ਦੀ ਹੱਡੀ ਇੱਥੇ ਵੀ ਸਾਫ਼ ਰੱਖੀ ਆ, ਉਹ ਤਹਾਂ ਤੱਕ ਜਾਂਦੀ ਆ, ਇੱਥੇ ਵੀ ਮੈਂ ਹੱਥ ਚਲਾਈ ਖੜਾਂਗਾ।
ਪੂਰੀ ਜੀ। ਜੀ ਜੀ ਜੀ। ਜੀ।
ਐਂ ਦੱਸੋ ਵੀ ਜਿੰਨੇ ਇਹਦੇ ਨਾਲ ਤਕਲੀਫਾਂ ਨੇ, ਹੈਗਾ ਹੱਲ ਤੁਹਾਡੇ ਕੋਲ?
ਇੱਕ ਸੌ ਇੱਕ ਪਰਸੈਂਟ ਜੀ।
ਠੀਕ ਹੈ ਜੀ।
ਗੋਡੇ, ਮੋਢੇ, ਢੂਈ, ਸਰਵੈਕਲ, ਚੂਲੇ, ਸਾਰੀ ਰੀੜ੍ਹ ਦੀ ਹੱਡੀ ਦੀ ਦੇਣ ਆ।
ਹੂੰ। ਠੀਕ ਆ,
ਦੇਣ ਮੈਂ ਤਾਂ ਕਹਿੰਦਾ ਵੀ ਰੀੜ੍ਹ ਦੀ ਹੱਡੀ 'ਚ ਜਦੋਂ ਨੁਕਸ ਪੈ ਜਾਂਦਾ, ਸਰੀਰ ਨੂੰ ਰੋਗ ਦੇ ਦਿੰਦੀ ਆ।
ਬਿਲਕੁਲ।
ਪੈਰ ਦੁਖਦੇ ਆ, ਰੀੜ੍ਹ ਦੀ ਹੱਡੀ 'ਚ ਨੁਕਸ ਆ। ਗੋਡਾ ਦੁਖਦਾ, ਰੀੜ੍ਹ ਦੀ ਹੱਡੀ 'ਚੋਂ ਸ਼ੁਰੂ ਹੁੰਦਾ।
ਹੂੰ
ਸਰਵੈਕਲ ਹੁੰਦਾ, ਰੀੜ੍ਹ ਦੀ ਹੱਡੀ 'ਚੋਂ ਸ਼ੁਰੂ ਹੁੰਦਾ।
ਹੂੰ।
ਵਾਸ਼ਰੂਮ ਘੱਟ ਵੱਧ ਆਉਂਦਾ, ਰੀੜ੍ਹ ਦੀ ਹੱਡੀ 'ਚੋਂ ਨੁਕਸ ਪੈਂਦਾ।
ਅੱਛਾ, ਆ ਵੀ।
ਜੀ।
ਤੇ ਤੁਸੀਂ ਫਿਰ ਪੈਰਾਂ ਨੂੰ ਹੱਥ ਕਾਹਤੋਂ ਲਾਉਣਾ ਹੁੰਦਾ?
ਪੈਰਾਂ 'ਚ ਕੁਦਰਤੀ ਆ ਦਿੱਤੀ ਆ ਇਹੋ ਜਿਹੀ ਦਾਤਾ ਚੀਜ਼ਾਂ ਵਾ।
ਰੱਬ ਕਹਿੰਦੇ ਹੁੰਦੇ ਨੇ ਵੀ ਜਦੋਂ ਕਿਸੇ ਦੇ ਪੈਰਾਂ ਨੂੰ ਹੱਥ ਪਾ ਲੈਂਦੇ ਆ ਉਦੋਂ ਰੱਬ ਮਿਲ ਜਾਂਦਾ, ਤੇ ਜਦੋਂ ਰੱਬ ਕੋਲੇ ਹੋਵੇ ਉਦੋਂ ਠੀਕ ਹੋ ਜਾਂਦਾ।
ਠੀਕ
ਪਰ ਤੁਹਾਡਾ ਤਕਰੀ ਤਰੀਕਾ ਵੀ ਇਸ ਤੋਂ ਫੰਡਾ ਵੀ ਵੱਖਰਾ ਹਨਾ।
ਜੀ। ਮੈਂ ਤੁਹਾਨੂੰ ਦੱਸਦਾ, ਪੁੰਨ ਤੇ ਫਲੀ ਆ, ਮੈਂ ਪਹਿਲਾਂ ਵੀ ਕਹਿ ਕੇ ਹਟਿਆ ਤੁਹਾਨੂੰ ਵੀ ਪਰਮਾਤਮਾ ਦੀ ਦੇਣ ਜਿਹੜੀ ਆ ਸਾਨੂੰ ਦਿੱਤੀ ਆ, ਇਹਦਾ ਨਾਂ ਹੈਗਾ ਐਕਿਊ ਟੱਚ।
ਹਾਂ ਹਾਂ। ਹੂੰ। ਠੀਕ ਹੈ ਜੀ।
ਐਕਿਊ ਟੱਚ ਵਿਧੀ ਨਾਲ ਹੀ ਅਸੀਂ ਪ੍ਰੋਪਰ ਟਰੀਟਮੈਂਟ ਕਰਦੇ ਹਾਂ। ਅਸੀਂ ਪੈਰਾਂ ਤੋਂ ਪੁਆਇੰਟ ਪ੍ਰੈਸ ਕਰਦੇ ਹਾਂ, ਪੈਰਾਂ ਤੋਂ ਹੀ ਅਸੀਂ ਸਰਵੈਕਲ ਠੀਕ ਕਰ ਦਿੰਦੇ ਹਾਂ, ਪੈਰਾਂ ਤੋਂ ਹੀ ਗੋਡੇ ਠੀਕ ਕਰ ਦਿੰਦੇ ਹਾਂ, ਪੈਰਾਂ ਤੋਂ ਹੀ ਮੋਢੇ ਠੀਕ ਕਰ ਦਿੰਦੇ ਹਾਂ, ਪੈਰਾਂ ਤੋਂ ਹੀ ਰੀੜ੍ਹ ਦੀ ਹੱਡੀ ਠੀਕ ਕਰ ਦਿੰਦੇ ਹਾਂ, ਪੈਰਾਂ ਤੋਂ ਹੀ ਲੀਵਰ, ਕਿਡਨੀਆਂ, ਗੁਰਦੇ ਪੈਰਾਂ ਤੋਂ ਹੀ ਕਿਉਰੀਫਾਈ ਹੋ ਜਾਂਦੇ ਆ।
ਹੂੰ ਹੂੰ। ਓਕੇ ਜੀ। ਤੇ ਹੁਣ ਮੈਂ ਦੱਸਦਾ, ਮੈਂ ਆਇਆ ਲੇਟ ਆ, ਇਹਨਾਂ ਕੋਲੇ ਦਿਨੇ ਹੁੰਦੀ ਆ ਕਿਉਂਕਿ ਲੱਗੀ ਹੋਈ ਭੀੜ ਆ। ਜੇ ਤੁਸੀਂ ਸਵੇਰੇ ਨੌ ਵਜੇ ਆ ਜਾਂਦੇ ਹੋ ਤਾਂ ਬਾਰਾਂ ਇੱਕ ਵਜੇ ਵਾਰੀ ਆਉਂਦੀ ਆ। ਮੈਂ ਪਿਛਲੀ ਵੀਡੀਓ ਪਾਈ ਸੀ ਕਿਉਂਕਿ ਸਾਰੀ ਗੱਲ ਦੱਸੀ ਤੀ, ਉਹ ਦੇਖ ਲਓ ਜਿਨ੍ਹਾਂ ਨੇ ਜਾਣਕਾਰੀ ਲੈਣੀ ਆ। ਜੇ ਹੁਣ ਦੱਸਣ ਲੱਗ ਗਿਆ ਵੀਡੀਓ ਲੰਮੀ ਚਲੀ ਜਾਊ। ਉਹਦੇ ਮੈਂ ਬਹੁਤ।